ਦੋਸਤੋ ਨਮਸਕਾਰ, Roshni Punjab Di channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅਜੀਤ ਰੋਡ ਤੇ ਲੋਕਾਂ ਨੇ ਡੀਸੀ ਨਾਲ ਕੀਤੀ ਮੀਟਿੰਗ। ਇਸ ਮੀਟਿੰਗ ਵਿੱਚ ਲੋਕਾਂ ਨੂੰ ਨਸ਼ਾ ਛੁਡਾਉਣ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਲੋਕਾਂ ਨੂੰ ਦੱਸਿਆ ਗਿਆ ਕਿ ਕਿਸੇ ਵੀ ਥਾਂ ਤੇ ਵਿਕਦਾ ਹੈ ਜਾਂ ਕੋਈ ਨਸ਼ਾ ਵਿਅਕਤੀ ਕੋਈ ਵਿਅਕਤੀ ਨਸ਼ਾ ਕਰਦਾ ਹੈ ਤਾਂ ਉਹ ਪੁਲਿਸ ਨੂੰ ਸੂਚਨਾ ਦਿੱਤੀ ਜਾਵੇ। ਉਸ 'ਤੇ WhatsApp number ਦਿੱਤਾ ਗਿਆ ਹੈ, ਜਿਸ ਦੀ ਸੂਚਨਾ ਦੇਣ ਵਾਲੇ ਦਾ ਗੁ- ਨੰਬਰ ਗੁਪਤ ਰੱਖਿਆ ਜਾਵੇਗਾ। ਕੀ ਹੈ ਪੂਰੀ ਜਾਣਕਾਰੀ, ਆਓ ਦੇਖਦੇ ਹਾਂ ਅਸ਼ੋਕ ਬੰਸਲ ਦੀ ਰਿਪੋਰਟ।
ਸਮਝਿਆ ਨਹੀਂ? ਉਹਨਾਂ ਚੋਂ ਤੁਸੀਂ ਇੱਕ ਬੱਚੇ ਨੂੰ ਫੜ ਕੇ ਇੱਕ ਡਰਾਮਾ ਕਰਦੇ ਹੋ, ਸਮਝੇ ਕਿ ਨਹੀਂ? ਤਾਂ ਉੱਥੇ ਤੁਸੀਂ ਜਾ ਕੇ ਭਾਵੇਂ ਉਹਨੂੰ ਦਸਾਂ ਮਿੰਟਾਂ ਬਾਅਦ ਸਮਝਾ ਕੇ ਤੋਰੋ, ਉਹਦੇ ਨਾਲ ਤੁਹਾਡਾ ਵੀ ਆਪਣਾ ਇੰਪੈਕਟ ਹੈ ਜਿਹੜਾ ਹੋਰ ਵੀ ਵਧੀਆ।
ਐਮਸੀ ਸਾਹਿਬ ਆਏ ਨੇ, ਇਹੀ ਗੱਲਾਂ ਤੁਹਾਡੇ ਨਾਲ ਵਿਚਾਰ ਅੱਜ ਸਾਂਝੇ ਕਰਨੇ ਆ ਵੀ ਆਪਾਂ ਜਿਹੜਾ ਨਸ਼ਾ ਹੈ, ਮੁਕਤ ਪੰਜਾਬ ਬਣਾਉਣਾ। ਜੇ ਨਸ਼ਾ ਮੁੱਕੂਗਾ ਤੇ ਆਪਣਾ ਜਿਹੜਾ ਹੈਗਾ ਕੰਮ ਹੈ ਉਹ ਸੁਚਾਰੂ ਢੰਗ ਨਾਲ ਚੱਲੇਗਾ।
ਇਹ ਚਿੱਟਾ ਬਹੁਤ ਵਿਕਦਾ ਜੀ, ਮੇਰੇ ਏਰੀਏ 'ਚ ਇੱਦਾਂ ਹੁੰਦਾ ਜੀ, ਮੇਰੇ ਏਰੀਏ 'ਚ ਉਹ ਪ੍ਰੋਬਲਮ ਹੈਗੀ, ਉਹ ਸਾਡੇ ਚੋਰੀ ਵਾਲੀ ਹੁੰਦੀ, ਸਾਡੇ ਇਹ ਹੁੰਦਾ ਉਹ ਹੁੰਦਾ, ਤਾਂ ਅਸੀਂ ਉਸ ਤੇ ਕੰਮ ਕਰਦੇ ਹਾਂ। ਧੋਬੀਆਣੇ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਸ਼ਿਕਾਇਤਾਂ ਸੀਗੀਆਂ।
ਕੀਤੀ ਗਈ ਪਬਲਿਕ ਨਾਲ ਪੁਲਿਸ ਵੱਲੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਮਲਜੀਤ ਸਿੰਘ ਭੰਗੂ, ਨੰਬਰਦਾਰ, ਵਾਰਡ ਨੰਬਰ ਗਿਆਰਾਂ। ਅੱਜ ਜਿਹੜੀ ਮੀਟਿੰਗ ਸੀ ਡੀਐਸਪੀ ਸਾਹਿਬ ਵੱਲੋਂ, ਉਹ ਸੀ ਕਿ ਸਰਕਾਰ ਦਾ ਜੋ ਚੱਲ ਰਿਹਾ ਏਜੰਡਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸੰਬੰਧ 'ਚ ਮੀਟਿੰਗ ਸੀ। ਮੁਹੱਲਾ ਨਿਵਾਸੀਆਂ ਨਾਲ ਮੀਟਿੰਗ ਰੱਖੀ ਗਈ ਸੀ ਸਤਾਰਾਂ ਨੰਬਰ ਵਾਲੇ ਪਾਰਕ ਦੇ ਕੋਲ ਮੰਦਰ ਦੇ ਵਿੱਚ, ਔਰ ਉਹਦੇ ਸੰਬੰਧ 'ਚ ਹੀ ਪਬਲਿਕ ਦੇ ਨਾਲ ਰਾਬਤਾ ਕਾਇਮ ਕਰਨ ਵਾਸਤੇ, ਇਹਨਾਂ ਨੇ ਪਬਲਿਕ ਦੇ ਫੀਡਬੈਕ ਲੈਣ ਵਾਸਤੇ ਇਹ ਮੀਟਿੰਗ ਰੱਖੀ।
ਤਾਂ ਕੁਛ ਅਜੀਤ ਰੋਡ ਦੀਆਂ ਸਮੱਸਿਆਵਾਂ ਵੀ ਸੀਗੀਆਂ, ਜਿਵੇਂ ਪੀਜੀ ਦੀਆਂ ਜਾਂ ਹੋਰ, ਉਹ ਵੀ ਲੋਕਾਂ ਨੇ ਦੱਸੀਆਂ। ਕੀ ਸਮੱਸਿਆਵਾਂ ਨੇ ਤੇ ਕੀ ਪੁਲਿਸ ਵੱਲੋਂ ਆਸ਼ਵਾਸਨ ਦਿੱਤਾ?
ਹਾਂਜੀ, ਬਿਲਕੁਲ, ਪਬਲਿਕ ਨੇ ਸਮੱਸਿਆਵਾਂ ਰੱਖੀਆਂ, ਜਿਵੇਂ ਇੱਥੇ ਥੋੜ੍ਹੀ ਟ੍ਰੈਫਿਕ ਦੀ ਸਮੱਸਿਆ ਹੈਗੀ ਹੈ, ਬੇਲੋੜੀ ਟ੍ਰੈਫਿਕ ਹੈ, ਜਾਂ ਜਿਹੜੀ ਅਹ, ਨੌਜਵਾਨ ਪੀੜ੍ਹੀ ਹੈ, ਆਪਾਂ ਯੰਗ ਬਲੱਡ ਕਹਿ ਲਈਏ, ਥੋੜ੍ਹਾ ਜਿਹਾ ਉਹਨਾਂ ਵੱਲੋਂ ਵੀ ਲੋਕਲ ਜਿਹੜੇ ਰੈਜ਼ੀਡੈਂਟਸ ਹੈਗੇ ਆ, ਮਾਰਕੀਟ ਵਾਲੇ, ਉਹ ਪਰੇਸ਼ਾਨ ਹੈਗੇ ਆ, ਕਿਉਂਕਿ ਉਹ ਬੇਲੋੜਾ ਟ੍ਰੈਫਿਕ ਉਹਨਾਂ ਦੀ ਵਜ੍ਹਾ ਨਾਲ ਹੋ ਜਾਂਦਾ। ਔਰ ਜਿਹੜੇ ਪੀਜੀ ਹੈਗੇ ਘਰਾਂ ਦੇ ਵਿੱਚ, ਉੱਥੇ ਵੀ ਬਿਨਾਂ ਪਰਮਿਸ਼ਨ ਤੋਂ ਕਿਸੇ ਦਾ ਕੋਈ ਆਈਡੀ ਪ੍ਰੂਫ ਨਹੀਂ ਲੈਂਦੇ ਤੇ ਉਹ ਵੀ ਇੱਕ ਪਰੇਸ਼ਾਨੀ ਦਾ ਕਾਰਨ ਹੈਗਾ।
ਅ, ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਵੱਲੋਂ ਇਹੀ ਆਸ਼ਵਾਸਨ ਦਿੱਤਾ ਗਿਆ ਹੈ ਕਿ ਡੀਸੀ ਸਾਹਿਬ ਵੱਲੋਂ ਅ, ਹਦਾਇਤਾਂ ਇਹਨਾਂ ਨੂੰ ਦਿੱਤੀਆਂ ਗਈਆਂ ਪੁਲਿਸ ਨੂੰ ਵੀ ਵੈਰੀਫਿਕੇਸ਼ਨ ਕੀਤੀ ਜਾਵੇ, ਜਿਹੜੇ ਅਨਅਧਿਕਾਰਤ ਪੀਜੀ ਹੈਗੇ ਆ ਜਾਂ ਬਿਨਾਂ ਕਿਸੇ ਆਈਡੀ ਪ੍ਰੂਫ ਤੋਂ ਬੱਚਿਆਂ ਨੂੰ ਰੱਖ ਰਹੇ ਆ, ਵੀ ਉਹ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਜੋ ਬਣਦੀ ਕਾਰਵਾਈ ਹੈ ਔਰ ਜੋ ਅੱਗੇ ਤੋਂ ਸੁਧਾਰ ਲਿਆਂਦਾ ਜਾਵੇ, ਉਹਦੇ ਬਾਰੇ ਜਾਗਰੂਕ ਕੀਤਾ ਜਾਵੇ।
ਇੱਕ ਮਾਨਯੋਗ ਐਸਐਸਪੀ ਅਮਨੀਤ ਕੌਂਡਲ ਆਈਪੀਐਸ, ਐਸਐਸਪੀ ਬਠਿੰਡਾ ਜੀ, ਇਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਹੈ ਜੋ ਸਰਕਾਰ ਦੀਆਂ ਪਾਲਿਸੀਜ਼ ਹੈ, ਗਾਈਡਲਾਈਨਸ ਹੈਗਾ, ਉਹਨਾਂ ਦੀ ਇੰਪਲੀਮੈਂਟੇਸ਼ਨ ਤੇ ਹੋਰ ਸਾਰਾ ਕਰਦੇ ਹੋਏ ਅੱਜ ਅਸੀਂ ਇੱਕ ਪਬਲਿਕ ਮੀਟਿੰਗ ਰੱਖੀ ਸੀਗੀ, ਜਿੱਥੇ ਸਾਡਾ ਬੇਸਿਕ ਪਰਪਸ ਮੀਟਿੰਗ ਦਾ ਇਹ ਸੀਗਾ ਕਿ ਜੋ ਵੀ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਹੈ ਨਸ਼ੇ ਵਿਰੁੱਧ ਹੈ ਜਾਂ ਹੋਰ ਹੈਗੀਆਂ, ਉਹ ਪਬਲਿਕ ਨੂੰ ਵੀ ਸ਼ੇਅਰ ਕੀਤੀਆਂ ਜਾਣ ਤੇ ਪਬਲਿਕ ਤੋਂ ਇੱਕ ਡਾਇਰੈਕਟ ਫੀਡਬੈਕ ਲਿਆ ਜਾਵੇ। ਇਸ ਸੰਬੰਧੀ ਅਸੀਂ ਮੀਟਿੰਗਾਂ ਜਿਹੜੀਆਂ ਇਹ ਵੱਖ-ਵੱਖ ਜਗ੍ਹਾ ਤੇ ਤੇ ਵੱਖ-ਵੱਖ ਸਮੇਂ ਤੇ ਅਸੀਂ ਕੰਟੀਨਿਊਸਲੀ ਕਰਦੇ ਰਹਿੰਦੇ ਹਾਂ, ਤਾਂ ਜੋ ਜੋ ਸਰਕਾਰ ਵੱਲੋਂ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਚਲਾਈ ਹੋਈ ਮੁਹਿੰਮ ਹੈ, ਇਸ ਦੇ ਇਸ ਦਾ ਪਬਲਿਕ ਦਾ ਕੀ ਫੀਡਬੈਕ ਹੈ ਜਾਂ ਜੋ ਸਰਕਾਰ ਪੁਲਿਸ ਡਿਪਾਰਟਮੈਂਟ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਉਸ ਸੰਬੰਧੀ ਕੀ ਫੀਡਬੈਕ ਆ ਰਿਹਾ ਜਾਂ ਕਿੱਥੇ ਕੋਈ ਇੰਪਰੂਵਮੈਂਟ ਦੀ ਲੋੜ ਹੈ, ਤਾਂ ਅਸੀਂ ਇਸ ਤਰੀਕੇ ਨਾਲ ਫੀਡਬੈਕ ਲੈ ਕੇ ਤਾਂ ਤਾਂ ਜੋ ਅਗਲੀ ਕਾਰਵਾਈ ਹੋਰ ਵਧੀਆ ਤਰੀਕੇ ਨਾਲ ਕੀਤੀ ਜਾਵੇ।
ਤੇ ਪਿਛਲੇ ਸਮੇਂ 'ਚ ਲੋਕ ਡਰਦੇ ਰਹੇ ਜੀ ਲੋਕ ਇਨਫੋਰਮੇਸ਼ਨ ਦੇਣ ਤੋਂ ਵੀ ਜਿਹੜੀ ਸਾਡੀ ਆਇਡੈਂਟੀਟੀ ਲੀਕ ਹੋ ਜਾਂਦੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਸ ਬਾਰੇ ਅਸੀਂ ਪਬਲਿਕ ਨੂੰ ਵੀ ਅਵੇਅਰ ਕੀਤਾ ਜੀ, ਤੁਹਾਡੇ ਮੀਡੀਅਮ ਰਾਹੀਂ ਵੀ ਅਸੀਂ ਅਵੇਅਰ ਕਰਨਾ ਚਾਹੁੰਦੇ ਹੈਗੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਇਸ ਦੇ ਤਹਿਤ ਇੱਕ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਜੋ ਹੈ nine seven seven nine one double zero two double zero. ਇਹ ਇੱਕ ਸੈਂਟਰਲਾਈਜ਼ਡ ਨੰਬਰ ਹੈਗਾ ਜੀ, ਸਟੇਟ ਲੈਵਲ ਦਾ ਨੰਬਰ ਹੈ। ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਨਸ਼ਿਆਂ ਦੇ ਵਿਰੁੱਧ ਤਾਂ ਤੁਸੀਂ ਇਸ ਨੰਬਰ ਤੇ ਦੇ ਸਕਦੇ ਹੋ। ਇਸ ਦੀ ਇਹ ਖਾਸੀਅਤ ਹੈ ਕਿ ਇੱਥੋਂ ਇਹ ਸੈਂਟਰਲਾਈਜ਼ਡ ਹੈ, ਚੰਡੀਗੜ੍ਹ ਚੱਲਦਾ ਨੰਬਰ, ਤਾਂ ਉੱਥੋਂ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤਾਂ ਜਿਹੜਾ ਕੰਪਲੇਨੈਂਟ ਹੁੰਦਾ ਉਹਦੀ ਆਇਡੈਂਟੀਟੀ ਨਹੀਂ ਰਿਵੀਲ ਹੁੰਦੀ, ਤਾਂ ਕਿਸੇ ਤਰੀਕੇ ਨਾਲ ਵੀ ਜਿਸ ਜ਼ਿਲ੍ਹੇ ਨਾਲ ਸੰਬੰਧਿਤ ਉੱਥੇ ਇਨਫੋਰਮੇਸ਼ਨ ਚੱਲ ਜਾਂਦੀ, ਆਇਡੈਂਟੀਟੀ ਉਹਦੀ ਸੀਕ੍ਰੇਟ ਰਹਿੰਦੀ ਆ, ਤਾਂ ਇੱਦਾਂ ਵੀ ਦੇ ਸਕਦੇ। ਇਸ ਤੋਂ ਇਲਾਵਾ ਅਗਰ ਫਿਰ ਵੀ ਕਿਸੇ ਨੂੰ ਲੋਕਲ ਹੈ ਜਾਂ ਸਾਡੇ ਆਫਿਸ ਆਓ, ਇਨਫੋਰਮੇਸ਼ਨ ਸ਼ੇਅਰ ਕਰੋ, ਕਿਸੇ ਦੀ ਵੀ ਇਨਫੋਰਮੇਸ਼ਨ ਆਇਡੈਂਟੀਟੀ ਲੀਕ ਨਹੀਂ ਕੀਤੀ ਜਾਊਗੀ।
ਜਿਹੜੇ ਮਹੱਲਾ ਵਾਸੀ ਸੀ, ਉਹਨਾਂ ਵੱਲੋਂ ਕੁਝ ਸ਼ਿਕਾਇਤਾਂ ਜਾਂ ਸੁਝਾਅ ਵੀ ਦਿੱਤੇ ਗਏ, ਕਿਸ ਤਰ੍ਹਾਂ ਦੇ ਸੀ?
ਹਾਂਜੀ, ਮੁਹੱਲਾ ਵਾਸ ਅਸੀਂ ਦੇਖੋ ਮੇਨ ਪਰਪਸ ਹੀ ਇਹ ਹੈਗਾ ਜੀ ਇਹਨਾਂ ਮੀਟਿੰਗਸ ਦਾ ਵੀ ਸਰਕਾਰ ਦੀਆਂ ਗਾਈਡਲਾਈਨਸ ਦੀਆਂ ਅਵੇਅਰਨੈਸ ਵੀ ਹੈਗੀ ਹੈ ਤੇ ਉਹਨਾਂ ਤੋਂ ਫੀਡਬੈਕ ਵੀ ਲਿਆ ਜਾਵੇ। ਜਿੱਦਾਂ ਅੱਜ ਸਾਨੂੰ ਫੀਡਬੈਕ ਦਿੱਤਾ ਹੈਗਾ ਕਿ ਕਈ ਪੀਜੀਸ ਵਗੈਰਾ ਜੋ ਲੋਕ ਬੱਚੇ ਬਾਹਰੋਂ ਰਹਿੰਦੇ ਹਨ, ਉਹਨਾਂ ਸੰਬੰਧੀ ਕੋਈ ਸ਼ਿਕਾਇਤਾਂ ਆਉਂਦੀਆਂ ਹੈਗੀਆਂ ਜਾਂ ਕੋਈ ਸਪੈਸੀਫਿਕ ਇੱਕ ਦੋ ਜਗ੍ਹਾ ਦੱਸੀਆਂ ਹੈਗੀਆਂ ਵੀ ਜਿੱਥੇ ਕੋਈ ਟ੍ਰੈਫਿਕ ਦੀ ਪ੍ਰੋਬਲਮ ਹੈ ਜਾਂ ਇੱਦਾਂ ਦਾ ਕੋਈ ਮੰਡੀਰ ਵਗੈਰਾ ਜਾਂ ਉੱਦਾਂ ਦੀ ਪ੍ਰੋਬਲਮ ਹੈ, ਤਾਂ ਅਸੀਂ ਉਸ 'ਤੇ ਜ਼ਰੂਰ ਕਾਰਵਾਈ ਕਰਾਂਗੇ।